ਲੋ ਵੀ ਮਿੱਤਰੋ, welcome ਆਪਣੇ YouTube channel Rahul Baniwal ਤੇ। ਅੱਜ ਤੁਹਾਡੇ ਸਾਹਮਣੇ ਇੱਕ ਹੋਰ ਨਵੀਂ ਵੀਡੀਓ ਪੇਸ਼ ਕਰ ਰਹੇ ਹਾਂ ਘੋੜੀਆਂ ਰਿਲੇਟਡ। ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋਣੇ ਨੁਕਰੀ ਘੋੜੀ ਜੋ ਪਿੰਡ ਕਮਾਲਪੁਰ 'ਚ ਹੈ ਆਪਣੇ ਯਾਰ ਵੈਲੀਆਂ ਕੋਲ। ਤੇ ਹੁਣ ਬਾਈ ਫੁੱਲ ਘੋੜੀ ਨੂੰ ਰੈਡੀ ਕਰ ਰਹੇ ਆ। ਘੋੜੀ ਹਜੇ ਮਤਲਬ ਉਹ ਕਰ ਰਹੀ ਹੈ ਉੱਪਰ ਆ ਜਾ, ਇਸ ਕਰਕੇ ਤੇ ਹੁਣ ਬਾਈ ਰੈਡੀ ਕਰ ਰਹੇ ਆ ਘੋੜੀ ਨੂੰ। ਬਾਕੀ ਤੁਹਾਨੂੰ ਅੱਗੇ ਅੱਗੇ ਦਿਖਾਵਾਂਗੇ ਬਲੋਗ 'ਚ ਆਪਾਂ ਕੀ ਕੀ ਕਰਾਂਗੇ ਤੇ ਕਿੰਨੇ ਘੋੜੇ ਆਏ ਨੇ ਮੇਲੇ 'ਚ। ਤੇ ਬਾਕੀ ਅੱਗੇ ਫਿਰ ਟਰਾਲੀ 'ਚ ਵੀ ਚੜਾਉਣੀ ਆ ਘੋੜੀ, ਦੇਖਦੇ ਹਾਂ ਕਿੱਦਾਂ ਚੜ੍ਹਦੀ ਹੈ। ਲੋ ਜੀ, ਇੱਕ ਪਾਸੇ ਤਾਂ ਬੰਨ੍ਹ ਤਾ ਬਾਈਆਂ ਨੇ ਤੇ ਹੁਣ ਦੂਜੇ ਪਾਸੇ ਬੰਨ੍ਹ ਰਹੇ ਆ। ਇੱਕ ਪਾਸੇ ਤਾਂ ਬੰਨ੍ਹ ਤਾ ਤੇ ਬਾਕੀ ਹੁਣ ਦੇਖੋ ਵੀਡੀਓ 'ਚ ਘੋੜੀ 'ਚ ਨਖਰਾ ਬਹੁਤ ਆ, ਮਤਲਬ ਹੈ ਵੀ ਸੁਨੱਖੀ ਆ, ਹਾਈਟ ਵੀ ਹੈਗੀ ਆ ਅਰਾਊਂਡ ਇਕਾਹਠ ਬਾਹਠ ਦੇ ਵਿੱਚ ਵਿੱਚ। ਤੇ ਬਾਕੀ ਖੜਨਾ ਤੇ ਬਾਕੀ ਸਾਰਾ ਕੁਛ ਐਨ ਓਕੇ ਰਿਪੋਰਟਾਂ ਨੇ ਘੋੜੀ ਦੀਆਂ। ਬਾਕੀ ਇੱਕ ਹੋਰ ਕਾਲੀ ਘੋੜੀ ਵੀ ਆ, ਤੁਹਾਨੂੰ ਉਹ ਵੀ ਦਿਖਾਵਾਂਗੇ ਆਪਾਂ ਵੀਡੀਓ 'ਚ। ਤੇ ਹੁਣ ਬਾਈ ਅਗਲੇ ਪੈਰਾਂ 'ਚ ਤਾਂ ਦੋਆਂ 'ਚ ਬੰਨ੍ਹ ਤਾ, ਹੁਣ ਪਿਛਲੇ 'ਚ ਬੰਨ੍ਹ ਰਿਹਾ ਬਾਈ। ਤੇ ਹੁਣ ਦੇਖੋ ਟਰਾਲੀ 'ਚ ਕਿੰਨੇ ਆਰਾਮ ਨਾਲ ਘੋੜੀ ਚੜ੍ਹ ਗਈ ਆ। ਤੇ ਬਾਕੀ ਹੁਣ ਦੂਜੀ ਕਾਲੀ ਘੋੜੀ ਵੀ ਲਿਆਵਾਂਗੇ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਕਿੱਦਾਂ ਚੜ੍ਹਦੀ ਆ। ਤੇ ਉੱਧਰ ਦੂਜੀ ਘੋੜੀ ਹਿਣਕਰੀ ਆ, ਇਸ ਕਰਕੇ ਲੈ ਜਿਹੜੇ ਕਿਉਂਕਿ ਬਾਈਆਂ ਨੇ ਗੱਭਣ ਕਰਾ ਰੱਖੀ ਸੀ। ਤੇ ਆਪਣੇ ਪਾਰਸ ਭਰਾ ਦਾ ਟਰੈਕਟਰ ਆ ਪਿੰਡ ਮਾੜੂ ਵਾਲੇ ਦਾ। ਇਹ ਆ ਗਈ ਜੀ ਕਾਲੀ ਘੋੜੀ। ਕਾਲੀ ਘੋੜੀ ਵੀ ਬਹੁਤ ਮਤਲਬ ਸੋਹਣੀ ਆ ਤੇ ਸਾਊ ਆ ਬਾਈ, ਸਵਾਰੀ ਵੀ ਕਰਦੇ ਨੇ ਇਹਦੇ 'ਤੇ। ਤੇ ਹੁਣ ਦੇਖੋ ਇਹ ਕਿੱਦਾਂ ਚੜ੍ਹਦੀ ਆ। ਇਹ ਵੀ ਬਿਲਕੁਲ ਐਨ ਆਰਾਮ ਨਾਲ ਚੜ੍ਹ ਗਈ ਵਿੱਚ। ਦੋਏ ਘੋੜੀਆਂ ਦਾ ਆਪਸ 'ਚ ਬਹੁਤ ਜ਼ਿਆਦਾ ਪਿਆਰ ਆ ਤੇ ਲੜਦੀ ਵੀ ਨਹੀਂ ਹੈਗੀ। ਤੇ ਬਾਕੀ ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਹਾਂ ਆਪਾਂ ਕੀ ਕਰਦੇ ਹਾਂ ਬਲੋਗ 'ਚ। ਲੋ ਜੀ, ਹੁਣ ਖੁਰਲੀਆਂ ਖਰਲੀਆਂ ਲੱਦ ਰਹੇ ਨੇ ਤੇ ਬਾਕੀ ਖੁਰਲੀਆਂ ਲੱਦ ਕੇ ਕੁਝ ਪੱਠੇ ਵੀ ਗੇਰ ਲਏ ਨੇ। ਤੇ ਆਪਾਂ ਉੱਥੇ ਟੈਂਟ ਲਾ ਰੱਖਿਆ ਆ ਤੇ ਉਹਦੇ 'ਚ ਘੋੜੀਆਂ ਨੂੰ ਜਾ ਕੇ ਬੰਨਾਂਗੇ ਤੇ ਤੁਹਾਨੂੰ ਮੇਲੇ 'ਚ ਵੀ ਦਿਖਾਵਾਂਗੇ। ਤੇ ਘੋੜੀਆਂ ਦਾ ਆਪਸ 'ਚ ਬਹੁਤ ਜ਼ਿਆਦਾ ਪਿਆਰ ਹੈ ਦੋਨਾਂ ਦਾ, ਕਿਉਂਕਿ ਜ਼ਿਆਦਾਤਰ ਤੁਸੀਂ ਵੀਡੀਓ 'ਚ ਦੇਖਿਆ ਹੋਣਾ ਘੋੜੀਆਂ ਲੜਦੀਆਂ ਨੇ, ਜਿਵੇਂ ਦੋ ਇਕੱਠੀਆਂ ਖੜ੍ਹਦੀਆਂ ਨੇ ਤਾਂ ਟਰੈਲੀ 'ਚ ਜਾਂਦੀ ਕੋਈ ਨਹੀਂ ਹੈਗੀ। ਤੇ ਹੁਣ ਅਸੀਂ ਮੇਲੇ 'ਚ ਪਹੁੰਚ ਚੁੱਕੇ ਹਾਂ ਤੇ ਤੁਸੀਂ ਘੋੜਾ ਵੇਖ ਰਹੇ ਹੋਣੇ, ਨੁਕਰਾ ਘੋੜਾ ਸਾਹਮਣੇ ਖੜ੍ਹਿਆ ਆ। ਤੇ ਮੇਲੇ 'ਚ ਰੌਣਕਾਂ ਫੁੱਲ ਲੱਗ ਰਹੀਆਂ ਨੇ ਤੇ ਕੁਝ ਘੋੜੇ ਪਹੁੰਚ ਗਏ ਨੇ ਤੇ ਕੁਝ ਪਹੁੰਚਣ ਵਾਲੇ ਹੋਣੇ। ਆਪਾਂ ਅਰਾਊਂਡ ਸਾਢੇ ਗਿਆਰਾਂ ਵਜੇ ਮੇਲੇ 'ਚ ਪਹੁੰਚ ਗਏ ਹੋਣੇ। ਤੇ ਹੁਣ ਤੁਹਾਨੂੰ ਉਹ ਵੀ ਦਿਖਾਵਾਂਗੇ ਆਪਾਂ ਵੀਡੀਓ 'ਚ ਕਿਵੇਂ ਘੋੜੀਆਂ ਕਿੱਦਾਂ ਉਤਰ। ਲੋ ਜੀ, ਤੁਹਾਨੂੰ ਇੱਕ ਨੁਕਰਾ ਘੋੜਾ ਦਿਖਾਉਂਦੇ ਹਾਂ, ਬਹੁਤ ਵਧੀਆ, ਮਤਲਬ ਹਾਈਟ ਵੀ ਵਧੀਆ ਹੈਗੀ ਤੇ ਊਂ ਵੀ ਸੋਹਣਾ ਆ ਬਹੁਤ। ਤੇ ਹੁਣ ਆਪਾਂ ਆਪਣੀ ਘੋੜੀਆਂ ਉਤਾਰਾਂਗੇ ਸਹੀ ਜਿਹੀ ਥਾਂ ਦੇਖ ਕੇ। ਤੇ ਆਪਾਂ ਸਹੀ ਥਾਂ 'ਤੇ ਆਪਣੀ ਟਰਾਲੀ ਲਾ ਲਈ ਆ। ਤੇ ਹੁਣ ਅੰਕਲ ਹੋਰੀ ਡਾਲਾ ਖੋਲ੍ਹ ਰਹੇ ਨੇ ਪਹਿਲਾਂ, ਫਿਰ ਖੁਰਲੀ ਖਰਲੀ ਉਤਾਰ ਕੇ ਫਿਰ ਉਹ ਤੋਂ ਬਾਅਦ ਆਪਾਂ ਘੋੜੀਆਂ ਨੂੰ ਥੱਲੇ ਉਤਾਰਾਂਗੇ। ਤੇ ਬਾਕੀ ਮੇਲੇ 'ਚ ਰੌਣਕਾਂ ਵਧੀਆ ਲੱਗੀ ਹੋਈਆਂ ਨੇ ਤੇ ਆਪਾਂ ਤੁਹਾਨੂੰ ਸਾਰੀ ਘੋੜੀਆਂ ਅਤੇ ਘੋੜੇ ਦਿਖਾਵਾਂਗੇ ਕਿ ਕਿਹੜੇ ਕਿਹੜੇ ਘੋੜੇ ਪਹੁੰਚੇ ਨੇ ਤੇ ਫੁੱਲ ਡਿਟੇਲ ਵੀ ਦੱਸਾਂਗੇ। ਤੇ ਬਾਕੀ ਤੁਸੀਂ ਬਣੇ ਰਹੋ ਵੀਡੀਓ 'ਚ।
ਤੇ ਬਾਈ ਯਾਦਵ ਹੁਣੀ ਵੀ ਪਹੁੰਚ ਚੁੱਕੇ ਆ ਮੋਲਗੜ੍ਹ ਤੋਂ, ਜਿਨ੍ਹਾਂ ਦੀ ਆਪਾਂ ਪਹਿਲਾਂ ਵੀਡੀਓ ਨਹੀਂ ਬਣਾਈ ਸੀ ਨੁਕਰੀ ਘੋੜੀ ਦੀ। ਤੇ ਬਾਕੀ ਹੁਣ ਬਾਈ ਪਹਿਲਾਂ ਖੁਰਲੀਆਂ ਉਤਾਰ ਰਹੇ ਨੇ ਤੇ ਫਿਰ ਉਹ ਤੋਂ ਬਾਅਦ ਸਭ ਪਹਿਲਾਂ ਕਾਲੀ ਘੋੜੀ ਨੂੰ ਉਤਾਰਨਗੇ, ਫਿਰ ਚਿੱਟੀ ਨੂੰ।
ਸਾਹ ਲੱਗੋ ਪੂਰੀ ਯਾਰ, ਉਹ ਉਸ ਕੋਲ ਬਣਾਇਆ।
ਲੋ ਜੀ, ਹੁਣ ਪਹਿਲਾਂ ਘੋੜੀ ਨੂੰ ਉਤਾਰ ਰਹੇ ਨੇ ਤੇ ਘੋੜੀ ਨੇ ਥੋੜ੍ਹਾ ਜਿਹਾ ਪੈਰ ਫਸਾ ਲਿਆ ਸੀ, ਪਰ ਸੱਟ ਤੋਂ ਬਚੋ ਰਹਿ ਗਿਆ ਘੋੜੀ ਦੇ। ਤੇ ਬਾਕੀ ਹੁਣ ਬਾਈ ਹੁਣ ਰਾਈਡ ਕਰਨਗੇ ਮੇਲੇ 'ਚ ਜਾ ਕੇ। ਤੇ ਹੁਣ ਇਸ ਤੋਂ ਬਾਅਦ ਆਪਾਂ ਚਿੱਟੀ ਘੋੜੀ ਨੂੰ ਉਤਾਰਦੇ ਹਾਂ। ਦੇਖੋ ਤੁਸੀਂ ਵੀਡੀਓ 'ਚ, ਚਿੱਟੀ ਘੋੜੀ ਆਰਾਮ ਨਾਲ ਉਤਰ ਜਾਂਦੀ ਹੈ, ਚੜ੍ਹੀ ਵੀ ਆਰਾਮ ਨਾਲ ਸੀ। ਤੇ ਬਾਕੀ ਹੁਣ ਤੁਹਾਨੂੰ ਮੇਲੇ ਦਾ ਫੁੱਲ ਐਂਡ ਸਾਰਾ ਕੁਝ ਦਿਖਾਵਾਂਗੇ ਆਪਾਂ, ਤੇ ਬਾਕੀ ਤੁਸੀਂ ਵੀਡੀਓ ਨਾਲ ਬਣੇ ਰਹੋ। ਲੋ ਜੀ, ਹੁਣ ਮੇਲੇ 'ਚ ਪਹੁੰਚ ਚੁੱਕੇ ਹਾਂ ਆਪਾਂ, ਜਿੱਥੇ ਘੋੜੇ ਬੰਨੇ ਹੋਏ ਨੇ ਸਾਰੇ। ਤੇ ਆਪਾਂ ਆਪਣੀ ਨੁਕਰੀ ਘੋੜੀ ਵੀ ਲੈ ਆਏ ਹਾਂ ਮੇਲੇ 'ਚ ਤੇ ਗੇੜਾ ਗੂੜਾ ਦੇ ਰਹੇ ਨੇ ਬਾਈ। ਤੇ ਉੱਧਰ ਇੱਕ ਜਵਾਕ ਵੀ ਬੈਠਿਆ ਹੋਇਆ ਉਹਦੇ 'ਤੇ, ਕਾਲੀ ਘੋੜੀ 'ਤੇ। ਤੇ ਬਾਕੀ ਤੁਸੀਂ ਦੇਖੋ, ਘੋੜੀ ਦਾ ਨਖਰਾ ਚੈੱਕ ਕਰੋ। ਤੇ ਤੇ ਇੱਧਰ ਬਾਈ ਕਮਾਲਪੁਰ ਵਾਲਿਆਂ ਨੇ ਟੈਂਟ ਲਾ ਰੱਖਿਆ ਇੱਥੇ। ਤੇ ਹੁਣ ਘੋੜੀ ਨੂੰ ਸਮਾਨ ਸਮੂਨ ਉਤਾਰ ਕੇ ਆਪਾਂ ਇੱਥੇ ਘੋੜੀ ਨੂੰ ਬੰਨ੍ਹ ਦਾਂਗੇ ਤੇ ਤੁਹਾਨੂੰ ਹੋਰ ਘੋੜੇ ਵੀ ਦਿਖਾਵਾਂਗੇ ਵੀਡੀਓ 'ਚ। ਤੇ ਬਾਕੀ ਤੁਸੀਂ ਦੇਖੋ, ਤੇ ਬੱਚਾ ਫੁੱਲ ਰਾਈਡ ਕਰ ਰਿਹਾ ਘੋੜੀ 'ਤੇ। ਘੋੜੀ ਬਹੁਤ ਸੀਲ ਆ, ਬੱਚੇ ਨੂੰ ਆਰਾਮ ਨਾਲ ਰਾਈਡ ਕਰਾ ਰਹੀ ਹੈ, ਨਾ ਭੱਜ ਰਹੀ ਹੈ ਨਾ ਕੁਝ ਆ। ਤੇ ਬਾਕੀ ਤੁਸੀਂ ਵੀਡੀਓ ਨਾਲ ਬਣੇ ਰਹੋ, ਆਪਾਂ ਤੁਹਾਨੂੰ ਐਨ ਨਜ਼ਾਰਾ ਲੈਣ ਦਿਆਂਗੇ ਵਲੋਗ 'ਤੇ। ਤੇ ਇੱਕ ਇਹ ਬਛੇਰਾ ਵੀ ਆ ਗਿਆ ਆ ਪਿੰਡ ਸਰਾਲੇ ਤੋਂ, ਇਹ ਅਰਾਊਂਡ ਸਤਾਰਾਂ ਅਠਾਰਾਂ ਮਹੀਨਿਆਂ ਦਾ ਕਾਲਾ ਬਛੇਰਾ ਆ। ਤੇ ਉੱਧਰ ਨੁਕਰਾ ਬਛੇਰਾ ਖੜ੍ਹਿਆ ਇੱਕ। ਤੇ ਬਾਕੀ ਇਹ ਸਾਰੇ ਟੈਂਟ ਆਪਣੇ ਘੋੜੀਆਂ ਵਾਲੇ ਭਰਾਵਾਂ ਦੇ ਲੱਗੇ ਹੋਏ ਨੇ। ਤੇ ਬਾਕੀ ਇਹ ਆਪਣੀ ਨੁਕਰੀ ਹੋਈ ਕਮਾਲਪੁਰ ਵਾਲੇ ਬਾਈਆਂ ਦੀ। ਤੇ ਸਾਰਾ ਕੁਝ ਘੋੜੀ 'ਚ ਵਧੀਆ ਆ, ਰਾਊਂਡ ਕੰਨ ਹੋ ਗਏ, ਹਾਈਟ ਹੂਈਟ ਵੀ ਚੰਗੀ ਆ। ਤੇ ਬਾਕੀ ਬਛੇਰਾ ਜਿਹੜਾ ਇਹ ਉੱਨੀ ਕੁ ਮਹੀਨੇ ਦਾ, ਇਹ 'ਚ ਨਖਰਾ ਬਹੁਤ ਆ, ਨਖਰਾ ਬਹੁਤ ਪਸੰਦ ਆਇਆ ਇਹਦੇ ਬਛੇਰੇ ਦਾ। ਤੇ ਬਾਕੀ ਤੁਸੀਂ ਵੀਡੀਓ 'ਚ ਬਣੇ ਰਹੋ, ਥੋੜ੍ਹਾ ਟਾਈਮ ਕੱਢ ਕੇ ਵੀਡੀਓ ਵੇਖਿਓ। ਤੇ ਹੁਣ ਬਾਈ ਇਹ ਆਪਣਾ ਮਦੂਦਾਂ ਤੋਂ ਆ, ਇਹ ਘੋੜੀ ਨੂੰ ਨਚਾਉਣ ਦੀ ਕੋਸ਼ਿਸ਼ ਜੀ ਕਰ ਰਿਹਾ। ਅੱਗੇ ਨੂੰ ਘੋੜੀ ਖੜ੍ਹੀ ਵੀ ਹੋ ਰਹੀ ਹੈ ਤੇ ਬਹੁਤ ਮਤਲਬ ਵਧੀਆ ਲੱਗ ਰਹੀ ਹੈ ਘੋੜੀ। ਘੋੜੀ ਸਜਾਈ ਵੀ ਬਹੁਤ ਵਧੀਆ ਹੋਈ ਆ, ਜਿਵੇਂ ਕਾਠੀ ਹੋ ਗਈ, ਥੱਲੇ ਫੁਲਕਾਰੀ ਜਿਹੀ ਹੋ ਗਈ ਤੇ ਚਾਰੇ ਪੈਰਾਂ 'ਤੇ ਕੱਪੜਾ ਜਿਹਾ ਵੀ ਬੰਨ੍ਹਿਆ ਹੋਇਆ ਆ। ਤੇ ਬਾਕੀ ਆਪਣੇ ਸਾਹਮਣੇ ਤੁਸੀਂ ਦੇਖ ਹੀ ਰਹੇ ਹੋਣੇ, ਕਾਲੀ ਘੋੜੀ 'ਤੇ ਬੱਚਾ ਰਾਈਡ ਕਰ ਰਿਹਾ ਆ। ਤੇ ਘੋੜੀ ਬਹੁਤ ਸੀਲ ਹੈ ਉੱਦਾਂ, ਜਿਸ ਨਾਲ ਜਿਹੜੀ ਘੋੜੀ ਵਾ ਬੱਚੇ ਨੂੰ ਬਿਠਾ ਲਏ, ਮਤਲਬ ਉਹ ਜਮਾਂ ਸੀਲ ਆ।
ਅਤੇ ਬਾਕੀ ਇੱਧਰ ਬਾਈ ਉਹਨਾਂ ਨੇ ਟੈਂਟ ਲਾ ਰੱਖਿਆ ਅਤੇ ਆਪਣਾ ਪਾਰਸ ਭਰਾ ਪਿੱਛੇ ਟਰੈਕਟਰ ਵੀ ਲਾਤਾ ਪਾਰਸ ਭਰਾ ਨੇ। ਅਤੇ ਬਾਕੀ ਤੁਸੀਂ ਵੀਡੀਓ ਨਾਲ ਬਣੇ ਰਹੋ, ਆਪਾਂ ਸਾਰੇ ਤੁਹਾਨੂੰ ਘੋੜੇ ਗੇੜਾ ਮਾਰ ਕੇ ਵੀ ਦਿਖਾਵਾਂਗੇ ਕਿਹੜੇ ਕਿਹੜੇ ਆਏ ਨੇ। ਅਤੇ ਬਾਕੀ ਘੋੜਿਆਂ ਦੀ ਉਹ ਵੀ ਦਿਖਾਵਾਂਗੇ, ਜੁਗਲਬੰਦੀ ਹੁੰਦੀ ਹੈ ਜਿਵੇਂ ਦੋਵੇਂ ਘੋੜਿਆਂ ਨੂੰ ਆਪਸ 'ਚ ਖੜ੍ਹੇ ਕਰਦੇ ਨੇ। ਅਤੇ ਬਾਕੀ ਹਲੇ ਅੱਧੇ ਘੋੜੇ ਪਹੁੰਚੇ ਨਹੀਂ ਅਤੇ ਪਹੁੰਚਣ ਵਾਲੇ ਵੀ ਨੇ। ਅਤੇ ਬਾਕੀ ਤੁਸੀਂ ਵੀਡੀਓ ਨਾਲ ਬਣੇ ਰਹੋ ਐਨ। ਅਤੇ ਬਾਕੀ ਤੁਹਾਨੂੰ ਇੱਕ ਹੋਰ ਆਪਾਂ ਵੀਡੀਓ ਦਿਖਾਉਂਦੇ ਨੇ, ਇੱਕ ਘੋੜੀ 'ਤੇ ਰਾਈਡ ਕਰ ਰਿਹਾ ਬੱਚਾ ਅਤੇ ਘੋੜੀ ਦੀ ਚਾਲ ਚੈੱਕ ਕਰਿਓ। ਪਿਛਲੀ ਵਾਰ ਵੀ ਆਈ ਸੀ ਇਹ ਮੇਲੇ 'ਚ ਅਤੇ ਘੋੜੀ ਚੱਲਦੀ ਬਹੁਤ ਵਧੀਆ ਆ। ਅਤੇ ਤੁਹਾਨੂੰ ਹੋਰ ਵੀਡੀਓ ਵੀ ਦਿਖਾਵਾਂਗੇ ਆਪਾਂ ਇਹਦੀ। ਅਤੇ ਹੁਣ ਇੱਕ ਹੋਰ ਸਰਦਾਰ ਬੱਚਾ ਰਾਈਡ ਕਰ ਰਿਹਾ ਇਹਦੇ 'ਤੇ ਅਤੇ ਘੋੜੀ ਜਮਾਂ ਉੱਦਾਂ ਨਹੀਂ ਕਰ ਰਹੀ ਜਿਵੇਂ ਘੋੜੀਆਂ ਬਹੁਤ ਹੁੰਦੀਆਂ ਨੇ ਨਾ ਕੋੜ ਜੀ, ਅਤੇ ਘੋੜੀ ਬਹੁਤ ਸੀਲ ਆ। ਅਤੇ ਬੱਚਾ ਰਾਈਡ ਕਰ ਰਿਹਾ ਫੁੱਲ। ਅਤੇ ਉੱਧਰ ਇੱਕ ਹੋਰ ਬਾਈ ਰਾਈਡ ਕਰ ਰਿਹਾ ਆ। ਅਤੇ ਬਾਕੀ ਆਪਾਂ ਉਮੀਦ ਕਰਦੇ ਹਾਂ ਕਿ ਆਪਾਂ ਸਾਰੀ ਘੋੜੀਆਂ ਤੁਹਾਨੂੰ ਦਿਖਾਵਾਂਗੇ। ਜੇ ਇੱਕ 'ਚ ਇੱਕ ਵੀਡੀਓ 'ਚ ਕਵਰ ਹੋਇਆ ਤਾਂ ਇੱਕ 'ਚ ਦਿਖਾ ਦਿਆਂਗੇ, ਨਹੀਂ ਆਪਾਂ ਦੋ ਪਾਰਟ ਬਣਾ ਦਿਆਂਗੇ ਵੀਡੀਓ 'ਚ। ਅਤੇ ਆਹ ਦੇਖੋ ਬੰ ਇੱਕ ਬੰਦਾ ਆਪਣਾ ਕਾਲੀ ਘੋੜੀ 'ਤੇ ਰਾਈਡ ਕਰ ਰਿਹਾ ਆ। ਘੋੜੀ ਇਹ ਵੀ ਸੁਨੱਖੀ ਆ, ਹਾਈਟ ਵੀ ਚੰਗੀ ਆ ਹੋਣੀ ਅਰਾਊਂਡ ਇਕਾਹਠ ਕੂੜ ਇੰਚ ਦੇ। ਅਤੇ ਬਾਕੀ ਉਹ ਘੋੜੀਆਂ ਪਹੁੰਚੀਆਂ ਹੋਈਆਂ ਨੇ ਇੱਥੇ, ਜਿਵੇਂ ਤੁਹਾਨੂੰ ਸਾਰਿਆਂ ਦੀ ਦਿਖਾਵਾਂਗਾ ਵੀਡੀਓ। ਇਹ ਜਿਹੜਾ ਆਪਣਾ ਸਰਾਲੇ ਵਾਲਾ ਬਛੇਰਾ ਆ, ਇਹਦੇ 'ਚ ਨਖਰਾ ਫੁੱਲ ਆ। ਹਾਲੇ ਤਾਂ ਅਰਾਊਂਡ ਇਹ ਸਤਾਰਾਂ ਅਠਾਰਾਂ ਮਹੀਨੇ ਦਾ, ਹਾਈਟ ਤਾਂ ਕਰ ਜੂਗਾ ਅਰਾਊਂਡ ਪੈਂਹਠ ਦੇ ਲਗਭਗ। ਅਤੇ ਬਾਕੀ ਆਪਣੇ ਸਰਾਲੇ ਵਾਲੇ ਭਰਾ ਵੀ ਵਧੀਆ ਘੋੜੇ ਲੈ ਰਹੇ ਨੇ।
ਹਾਂਜੀ ਭਾਰਤ ਜੀ, ਕੀ ਹਾਲ ਨੇ?
ਵਧੀਆ।
ਕਰ ਰਹੇ ਇੰਜੋਏ ਮੇਲਾ? ਹੋਰ ਬਈ ਕੀ ਹਾਲ ਆ?
ਠੀਕ ਵੀਰ, ਪਿੱਛੇ ਉਹ ਡੰਡਾ ਪਿੱਛੇ
ਲੈ ਮੇਰੇ ਵੀਰੋ, ਕਹਿੰਦੇ ਕੌਣ ਪਹੁੰਚਿਆ ਯਾਦ ਮੋਲਗੜ੍ਹ। ਕੀ ਹਾਲ ਆ ਭਾਜੀ? ਠੀਕ ਆ?
ਠੀਕ ਠਾਕ ਜੀ, ਤੁਸੀਂ ਸੁਣਾਓ?
ਲੈ ਕੇ ਨਹੀਂ ਆਇਆ ਘੋੜੀ?
ਬਸ।
ਇੱਧਰ ਪਾਰਸ ਬਾਈ, ਅਰੇ ਉਹ ਕਮਾਲਪੁਰ ਵਾਲੇ ਬਾਈ। ਲੈ
ਹੋਰ ਸੁਣਾ ਕਿਆ ਹਾਲ ਆ? ਵਧੀਆ ਜੀ। ਹੋਰ ਤੂੰ?
ਲੋ ਜੀ, ਹੁਣ ਕਮਾਲਪੁਰ ਵਾਲੇ ਬਾਈ ਕਾਲੀ ਘੋੜੀ 'ਤੇ ਰਾਈਡ ਕਰ ਰਹੇ ਨੇ। ਅਤੇ ਇਹ ਵੀ ਘੋੜੀ ਮਤਲਬ ਵਧੀਆ ਰਾਈਡ ਕਰਾਉਂਦੀ ਐਨ, ਚਾਲ ਚੂਲ ਵੀ ਐਨ ਵਧੀਆ ਆ। ਅਤੇ ਬਾਕੀ ਤੁਹਾਨੂੰ ਵੀਡੀਓ 'ਚ ਦਿਖ ਰਿਹਾ ਹੋਣਾ ਘੋੜੀ ਕਿੰਨੀ ਵਧੀਆ ਤੁਰ ਰਹੀ ਆ। ਅਤੇ ਬਾਕੀ ਇੱਕ ਹੋਰ ਘੋੜਾ ਪਹੁੰਚ ਚੁੱਕਿਆ ਆ। ਲੋ ਜੀ, ਕਰੋ ਚੈੱਕ ਨਖਰਾ ਘੋੜੀ ਦਾ। ਘੋੜੀ ਫੁੱਲ ਖੜੀ ਹੋ ਰਹੀ ਹੈ ਅੱਗੇ ਤੋਂ। ਅਤੇ ਇੱਕ ਹੋਰ ਘੋੜਾ ਪਹੁੰਚ ਚੁੱਕਿਆ ਕਾਲੇ ਰੰਗ ਦਾ ਅਤੇ ਬਹੁਤ ਸੋਹਣਾ ਘੋੜਾ ਆ। ਹੱਡ ਪੈਰ ਵੀ ਐਨ ਮਜ਼ਬੂਤ ਨੇ ਘੋੜੇ ਦੇ ਅਤੇ ਕੱਦ ਕੁੱਦ ਵੀ ਐਨ ਵਧੀਆ ਆ। ਅਤੇ ਬਾਕੀ ਤੁਸੀਂ ਐਨ ਦੇਖੋ ਵੀਡੀਓ 'ਚ ਫੁੱਲ ਘੋੜੇ ਨੂੰ, ਜਮਾ ਓਕੇ ਰਿਪੋਰਟਾਂ ਨੇ ਘੋੜੇ ਦੀ। ਅਤੇ ਬਾਕੀ ਆਪਣੇ ਕਮਾਲਪੁਰ ਵਾਲੇ ਭਰਾਵਾਂ ਨੇ ਫੁੱਲ ਰਾਈਡ ਕੀਤੀ ਅਤੇ ਹੁਣ ਘੋੜੀ ਥੋੜ੍ਹੀ ਜਿਹੀ ਅੜ ਗਈ ਆ। ਅਤੇ ਅਤੇ ਬਾਕੀ ਘੋੜਾ ਚੈੱਕ ਕਰੋ ਕਾਲਾ ਜਿਹੜਾ ਹੁਣ ਆਇਆ ਨਵਾਂ। ਲੋ ਜੀ, ਆਉਂਦੀ ਐਨ ਚਾਲ 'ਚ ਫੁੱਲ। ਘੋੜੀ ਚਾਲ ਬਹੁਤ ਵਧੀਆ ਲੱਗੀ ਮੈਨੂੰ ਇਸ ਘੋੜੀ ਦੀ, ਚੱਲਦੀ ਬਹੁਤ ਸੋਹਣਾ ਆ।
ਤੇ ਬਾਕੀ ਇੱਧਰ ਟੈਂਟ ਲਾ ਰੱਖਿਆ ਹੈ ਬਾਈ ਉਹਨਾਂ ਨੇ ਤੇ ਇਕੱਠ ਵੀ ਫੁੱਲ ਹੋ ਗਿਆ ਮੇਲੇ 'ਚ, ਹੁਣ ਮਾਹੌਲ ਫੁੱਲ ਬਣ ਗਿਆ ਆ ਤੇ ਘੋੜੇ ਵੀ ਪਹੁੰਚ ਗਏ ਨੇ। ਤੇ ਇੱਕ ਹੋਰ ਆਪਣਾ ਨੁਕਰਾ ਘੋੜਾ, ਇਹ ਵੀ ਬਹੁਤ ਸੋਹਣਾ ਆ, ਇਹਦੀ ਵੀ ਹਾਈਟ ਚੌਂਹਠ ਪੈਂਹਠ ਦੇ ਕਰੀਬ ਆ ਤੇ ਤੁਰਦਾ ਬਹੁਤ ਸੋਹਣਾ ਆ, ਗਰਦਨ ਵੀ ਬਹੁਤ ਵਧੀਆ ਇਹਦੀ ਘੋੜੇ ਦੀ, ਜਮਾਂ ਸਿਰਾ ਆ ਕਹਿਣ ਦਾ ਮਤਲਬ, ਜਿਹਨੂੰ ਐਂਡ ਕਹਿੰਦੇ ਨੇ। ਤੇ ਬਾਕੀ ਤੁਸੀਂ ਦੇਖੋ ਵੀਡੀਓ 'ਚ, ਆਪਾਂ ਸਾਰਾ ਮੇਲਾ ਤੁਹਾਨੂੰ ਦਿਖਾ ਰਹੇ ਹਾਂ। ਤੇ ਬਾਕੀ ਇਹ ਦੇਖੋ ਇੱਕ ਹੋਰ ਘੋੜਾ ਆ ਗਿਆ ਆ ਤੇ ਇੱਧਰ ਕਾਲਾ ਘੋੜਾ ਖੜਿਆ ਹੈ ਬਾਈ ਉਹਨਾਂ ਦਾ, ਉੱਧਰ ਇੱਕ ਹੋਰ ਨੁਕਰਾ ਘੋੜਾ ਖੜਿਆ ਆ। ਤੇ ਨੁਕਰਾ ਘੋੜਾ ਵੀ ਐਨ ਜਮਾਂ ਵਧੀਆ ਲਾਈਨ ਦਾ ਆ। ਤੇ ਇੱਧਰ ਇਹ ਕਾਲਾ ਘੋੜਾ ਆ ਗਿਆ। ਇਹ ਗ- ਕਾਲੇ ਘੋੜੇ ਦੀ ਮੈਨੂੰ ਗਰਦਨ ਬਹੁਤ ਵਧੀਆ ਲੱਗੀ ਇਹਦੀ। ਲੋ ਜੀ ਕਰੋ ਚੈੱਕ, ਦੋਨੇ ਘੋੜੇ ਹੁਣ ਆਪਸ 'ਚ ਖੜਾਤੇ ਨੇ ਸਾਹਮਣੇ। ਤੇ ਉਹ ਜਿਹੜਾ ਆਪਣਾ ਉੱਨੀ ਮਹੀਨੇ ਦਾ ਸਰਾਲੇ ਵਾਲਾ ਬਛੇਰਾ ਆ, ਇਹਦੇ 'ਚ ਕਰੰਟ ਬਹੁਤ ਆ ਬਛੇਰੇ 'ਚ, ਇਹ ਵੀ ਫੁੱਲ ਆ ਵਧੀਆ ਐਨ ਜਮਾਂ ਓਕੇ ਰਿਪੋਰਟਾਂ ਨੇ ਇਹਦੀ। ਤੇ ਬਾਕੀ ਤੁਸੀਂ ਚੈੱਕ ਕਰੋ ਦੋਨੇ ਘੋੜਿਆਂ ਨੂੰ ਹੁਣ ਸਾਹਮਣੇ ਖੜਾ ਰਹੇ ਆ। ਤੇ ਜੇ ਵੀਡੀਓ ਵਧੀਆ ਲੱਗੀ ਤੁਹਾਨੂੰ ਸ਼ੇਅਰ ਜ਼ਰੂਰ ਕਰਿਓ। ਆਪਾਂ ਇੱਕ ਪਾਰਟ 'ਚ ਤਾਂ ਕਵਰ ਕਰ ਨਹੀਂ ਸਕਦੇ, ਤੇ ਆਪਾਂ ਦੋ ਤੋਂ ਲੈ ਕੇ ਜਾਂ ਤਿੰਨ ਪਾਰਟ ਬਣਾਵਾਂਗੇ ਵੀਡੀਓ ਦੇ, ਤੁਹਾਨੂੰ ਸਾਰੇ ਘੋੜੇ ਐਨ ਦਿਖਾਵਾਂਗੇ ਵਧੀਆ ਤਰ੍ਹਾਂ। ਤੇ ਬਾਕੀ ਤੁਸੀਂ ਦੇਖੋ ਹੁਣ ਦੋਨੇ ਘੋੜਿਆਂ ਨੂੰ ਲਾ ਖੜਾ ਹੋ ਰਹੇ ਨੇ। ਲੋ ਜੀ ਤੁਹਾਨੂੰ ਹੋਰ ਘੋੜੇ ਵੀ ਦਿਖਾਉਂਦੇ ਆ ਹੁਣ।
ਤੇ ਥੋੜ੍ਹਾ ਜਿਹਾ ਇਹ ਤੇ ਆਪਣੀ ਇਹ ਸਰਾਲੇ ਵਾਲੀ ਘੋੜੀਆਂ ਨੇ
ਤੇ ਆਪਣੀ ਇਹ ਸਰਾਲੇ ਤੋਂ ਘੋੜੀਆਂ ਨੇ ਦੋਏ, ਇੱਕ ਨੁਕਰੀ ਹੋ ਗਈ ਤੇ ਇਹ ਨੁਕਰੀ ਘੋੜੀ ਬੜਾ ਸੋਹਣਾ ਤੁਰਦੀ ਹੈ, ਮੈਂ ਪਹਿਲਾਂ ਵੀ ਵੀਡੀਓ ਬਣਾਈ ਸੀ ਇਹਦੀ, ਤੁਹਾਨੂੰ ਦਿਖਾਈ ਸੀ।
ਲੰਬੜਦਾਰਾਂ ਦੀ ਸਰਾਲੇ ਤੋਂ।
ਤੇ ਉਹ ਆਪਣਾ ਇਹ ਹੋ ਗਿਆ ਕਾਲਾ ਘੋੜਾ ਮੱਥੇ ਪਟਾ ਤੇ ਨੁਕਰਾ ਘੋੜਾ, ਇਹ ਵੀ ਘੋੜਾ ਬਹੁਤ ਸੋਹਣਾ, ਗਰਦਨ ਗੁਰਦਨ ਐਨ ਜਮਾਂ ਵਧੀਆ ਇਹਦੀ ਘੋੜੇ ਦੀ।
ਤੇ ਆ ਗਿਆ ਇੱਕ ਇਹ ਘੋੜਾ ਖੜਿਆ ਇੱਕ, ਤੇ ਇੱਕ ਇਹ ਨੁਕਰਾ ਘੋੜਾ ਹੋ ਗਿਆ ਇੱਧਰ। ਤੇ ਪੋਸਟਰ ਤਾਂ ਲਾ ਨਹੀਂ ਰੱਖਿਆ ਲੈਣ ਲੂਣ ਹਲੇ ਮੈਂ ਅੱਛੀ ਨਹੀਂ ਹੈਗੀ।
ਤੇ ਬਾਕੀ ਤੁਹਾਨੂੰ ਹੋਰ ਵੀ ਦਿਖਾਉਂਦੇ ਆ ਘੋੜੇ। ਇੱਕ ਆਪਣਾ ਉਹ ਵੀ ਪਹੁੰਚਿਆ ਆ, ਜਿਵੇਂ ਦੁੱਲੇ ਵਾਲੀ ਲਾਈਨ ਦਾ ਪਟਵਾਰੀ ਘੋੜਾ ਜਿਵੇਂ ਉਹ ਵਾਲਾ ਰੰਗ। ਤੇ ਬਾਕੀ ਇਹ ਵੀ ਵਧੀਆ ਆ ਘੋੜਾ ਐਨ ਜਮਾਂ। ਤੇ ਬਾਕੀ ਤੁਹਾਨੂੰ ਇੱਕ ਨੂ ਨੂਰੇ ਬਾਕਰਪੁਰ ਦਾ ਬੱਚਾ ਵੀ ਦਿਖਾਉਂਦੇ ਆ, ਉਹ ਵੀ ਬਹੁਤ ਵਧੀਆ ਹਾਈਟ ਕਰ ਰਿਹਾ, ਚੌਂਹਠ ਦੇ ਕਰੀਬ ਆ। ਬਾਕੀ ਡਿਟੇਲ ਪੋਸਟਰ 'ਤੇ ਲਿਖੀ ਹੋਈ ਆ ਉਹਦੀ, ਮੈਂ ਤੁਹਾਨੂੰ ਸਾਰੀ ਦੱਸਾਂਗਾ ਕਿ ਕਿਹੜਾ ਘੋੜਾ ਆ ਤੇ ਕੀ ਨਾਂ ਆ ਘੋੜੇ ਦਾ। ਤੇ ਬਾਕੀ ਇਹ ਕਾਲਾ ਘੋੜਾ ਵੀ ਖੜਿਆ ਆ, ਇਹ ਆਪਣਾ ਤੇਜਾ ਸਟੱਡ ਫਾਰਮ ਤੋਂ ਕੋਹੀਨੂਰ ਨੂਰੇ ਦਾ ਬੱਚਾ, ਇਹ ਵੀ ਚੰਗੀ ਹਾਈਟ ਕਰ ਰਿਹਾ ਆ। ਹਾਲੇ ਤਾਂ ਇਹ ਛੱਬੀ ਸਤਾਈ ਕੁ ਮਹੀਨੇ ਦਾ ਆ। ਲੋ ਜੀ ਮਾਰੋ ਨਿਗਾਹ ਘੋੜੇ ਵੱਲ, ਘੋੜਾ ਜਮਾਂ ਸਿਰਾ ਕੁਆਲਿਟੀ ਦਾ ਹੈ, ਜਮਾਂ ਕਾਲਾ, ਕੋਈ ਸਪੋਰਟ ਨਹੀਂ ਤੇ ਬਹੁਤ ਸੋਹਣਾ ਤੁਰਦਾ ਆ ਤੇ ਵਧੀਆ ਐਨ। ਤੇ ਉੱਧਰ ਆਪਣੀ ਉਹ ਨੁਕਰੀ ਘੋੜੀ ਵੀ ਖੜੀ ਹੋ ਰਹੀ ਸੀ। ਤੇ ਬਾਕੀ ਦੇਖੋ ਦੋਏ ਘੋੜੇ, ਨੁਕਰਾ ਹੋ ਗਿਆ ਇੱਧਰ ਆਪਣਾ ਕਾਲਾ ਮੱਥੇ ਪਟਾ। ਤੇ ਬਾਕੀ ਚੈੱਕ ਕਰੋ ਐਨ ਵੀਡੀਓ 'ਚ ਜਮਾਂ ਉਹ ਰਿਪੋਰਟਾਂ ਜਮੀ ਘੋੜੇ ਦੀ ਓਕੇ ਨੇ ਦੋਨਾਂ ਦੀ। ਤੇ ਬਾਕੀ ਹੁਣ ਸਵਾਰੀ ਵੀ ਕਰ ਰਹੇ ਨੇ ਕਈ ਵੀਰ, ਤੇ ਇਹੀ ਘੋੜੇ ਦੀ ਸਵਾਰੀ ਵੀ ਦਿਖਾਵਾਂਗੇ ਤੁਹਾਨੂੰ ਨੁਕਰੇ ਦੀ ਉਹ। ਤੇ ਬਾਕੀ ਦੇਖੋ ਵੀਡੀਓ ਤੁਸੀਂ।
ਆਹ ਦੇਖੋ ਜੀ, ਕਰੋ ਚੈੱਕ, ਘੋੜਾ ਬਹੁਤ ਸੋਹਣਾ ਤੁਰਦਾ ਆ। ਉਂਝ ਵੀ ਹੱਡ ਪੈਰ ਪੂਰੇ ਮਜ਼ਬੂਤ ਨੇ, ਖੜਨੀ ਖੁੜਨੀ ਵੀ ਐਨ ਓਕੇ ਆ, ਗਰਦਨ ਵੀ ਸੋਹਣੀ ਆ ਘੋੜੇ ਦੀ। ਅਤੇ ਬਾਕੀ ਤੁਸੀਂ ਦੇਖੋ, ਕਾਬੂ ਵੀ ਆ ਰਿਹਾ, ਕਿਉਂਕਿ ਘੋੜਾ ਅਸੀਲ ਆ, ਜ਼ਿਆਦਾਤਰ ਘੋੜਾ ਡਰਦਾ ਹੈ, ਕਿਉਂਕਿ ਇੰਨੀ ਘੋੜੀਆਂ ਨੇ ਇੱਥੇ ਅਤੇ ਬੰਦੇ ਨੇ, ਉੱਪਰ ਆ ਜਾਣਾ ਕਰਦਾ ਹੀ ਹੈ ਜਾਨਵਰ, ਪਰ ਘੋੜੇ ਨੂੰ ਜਮਾਂ ਪਰਵਾਹ ਨਹੀਂ ਇਸ ਗੱਲ ਦੀ, ਜਮਾਂ ਵਧੀਆ ਤੁਰ ਰਿਹਾ ਐਨ। ਜਾਂ ਬਾਕੀ ਤੁਸੀਂ ਦੇਖੋ ਵੀਡੀਓ 'ਚ। ਲੋ ਜੀ, ਸਰਾਲੇ ਵਾਲੇ ਵੀ ਦੋਨੇ ਘੋੜੀਆਂ 'ਤੇ ਹੁਣ ਰਾਈਡ ਕਰ ਰਹੇ ਨੇ। ਅਤੇ ਜਿਹੜੀ ਇੱਧਰਲੀ ਘੋੜੀ ਇਹਦੀ ਤਾਂ ਬਹੁਤ ਵਧੀਆ ਚਾਲ ਹੈ, ਮੈਂ ਬਹੁਤ ਚਲਾਈ ਹੈ, ਇਹ ਵੀ ਦੋ ਤਿੰਨ ਵਾਰ ਚਲਾਈ ਆ। ਪਿਛਲੇ ਮੇਲੇ 'ਚ ਅਸੀਂ ਵੀ ਦੋਨੇ ਇਹ ਦਾਦਾ ਪੋਤਾ ਵਧੀਆ ਐਨ ਉਹ ਕਰ ਰਹੇ ਨੇ ਸਵਾਰੀ, ਤੁਰਦੀ ਜਮਾਂ ਸੋਹਣੀਆਂ ਨੇ ਘੋੜੀਆਂ। ਅਤੇ ਬਾਕੀ ਮਾਹੌਲ ਕਰੋ ਚੈੱਕ ਤੁਸੀਂ ਮੇਲੇ ਦਾ, ਜਮਾਂ ਇਕੱਠ ਵੀ ਚੰਗਾ ਹੋ ਗਿਆ ਅਤੇ ਸਾਰਾ ਕੁਛ ਓਕੇ ਆ ਜਮਾਂ ਰਿਪੋਰਟਾਂ। ਅਤੇ ਬਾਕੀ ਘੋੜੀਆਂ ਦੇਖੋ ਕਿੰਨਾ ਸੋਹਣਾ ਤੁਰ ਰਹੀਆਂ ਨੇ ਦੋਵੇਂ। ਅਤੇ ਬਾਕੀ ਆਪਾਂ ਇਹ ਫਸਟ ਪਾਰਟ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਅਤੇ ਆਪਾਂ ਦੋ ਪਾਰਟ ਹੋਰ ਬਣਾਵਾਂਗੇ, ਤੁਹਾਨੂੰ ਸਾਰੇ ਘੋੜੇ ਦਿਖਾਵਾਂਗੇ ਆਪਾਂ ਜਿੰਨੇ ਵੀ ਹੈਗੇ ਨੇ। ਅਤੇ ਬਾਕੀ ਤੁਸੀਂ ਦੇਖੋ ਵੀਡੀਓ 'ਚ। ਲੋ ਜੀ ਸੱਜਣੋ, ਕਰੋ ਚੈੱਕ, ਮੈਂ ਫੁੱਲ ਜ਼ੂਮ ਕਰਕੇ ਤੁਹਾਨੂੰ ਐਨ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਘੋੜੀ ਦੂਰ ਭੱਗੀ ਆ ਅਤੇ ਇੱਧਰ ਭੂਰੀ ਘੋੜੀ ਹੋ ਗਈ ਆਪਣੀ ਅਤੇ ਬਾਕੀ ਇੱਧਰ ਨੁਕਰੀ ਘੋੜੀ ਏ। ਅਤੇ ਮੇਲੇ ਦਾ ਮਾਹੌਲ ਜਮਾਂ ਵਧੀਆ ਬਣਿਆ ਹੋਇਆ ਆ ਅਤੇ ਸਰਾਲੇ ਵਾਲਿਆਂ ਨੇ ਫੁੱਲ ਨੇਰੀ ਬਣਾ ਰੱਖੀ ਆ ਘੋੜੀਆਂ ਦੀ, ਗੇੜੇ ਦੇ ਹੀ ਰਹੇ ਨੇ ਅਤੇ ਘੋੜੀਆਂ ਵੀ ਬਹੁਤ ਸਾਊ ਨੇ, ਦੋਨੋਂ ਤੁਰ ਰਹੀਆਂ ਨੇ ਐਨ ਵਧੀਆ। ਅਤੇ ਬਾਕੀ ਤੁਸੀਂ ਦੇਖੋ ਵੀਡੀਓ 'ਚ। ਅਤੇ ਸਾਡੀ ਜੇ ਇਹ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਅਤੇ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅਤੇ ਇੱਕ ਹੋਰ ਆਪਾਂ ਤੁਹਾਨੂੰ ਹੋਰ ਘੋੜਾ ਦਿਖਾ ਰਹੇ ਹਾਂ ਕਾਲਾ, ਇਹ ਵੀ ਜਮਾਂ ਵਧੀਆ ਹੈ, ਬਹੁਤ ਨਖਰਾ ਆ ਘੋੜੇ 'ਚ। ਅਤੇ ਬਾਕੀ ਇੱਕ ਇੱਧਰ ਖੜ੍ਹਿਆ ਆਪਣਾ ਕਾਲਾ ਘੋੜਾ।